ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਰ- ਕੁਝ ਗੁਰਸਿੱਖੀ ਸੰਬੰਧੀ ਪ੍ਰਸ਼ਨਾਂ ਦੇ ਜਵਾਬ ਦਿਆਂਗੇ। ਕੀ ਰਮਤੇ ਸਾਧ ਵੀ ਪ੍ਰਭਾਵਿਤ ਹੋਏ? ਜੀ ਹਾਂ, ਜਿਹੜੇ ਜਗਿਆਸੂ ਗੁਰੂ ਸਾਹਿਬ ਜੀ ਨੂੰ ਮਿਲਣ ਆਉਂਦੇ ਸਨ, ਉਹ ਗੁਰੂ ਸਾਹਿਬ ਜੀ ਦੇ ਹੀ ਹੋ ਜਾਂਦੇ ਸਨ। ਇਹੀ ਕਾਰਨ ਹੈ ਕਿ ਜਦੋਂ ਮਰਦਾਨਾ ਹਰਿਦੁਆਰ ਦੇ ਸਾਧ ਕੋਲ ਅੱਗ ਲੈਣ ਲਈ ਜਾਂਦਾ ਹੈ ਤਾਂ ਵੈਸ਼ਨੂੰ ਸਾਧ ਇਸ ਇਹ ਕਹਿੰਦਾ ਹੈ ਕਿ ਤੂੰ ਉਸ ਨਾਨਕ ਨਾਲ ਆਇਆ ਏਂ ਜਿਸ ਨੇ ਜਨੇਊ ਨਹੀਂ ਧਾਰਨ ਕੀਤਾ। ਰਮਤੇ ਸਾਧੂਆਂ ਰਾਹੀਂ ਗੁਰੂ ਨਾਨਕ ਸਾਹਿਬ ਜੀ ਦਾ ਸੁਨੇਹਾ ਅੱਗੇ ਦੀ ਅੱਗੇ ਜਾ ਰਿਹਾ ਸੀ। ਖਰਾ ਸੌਦਾ ਗੁਰੂ ਸਾਹਿਬ ਜੀ ਨੇ ਕਿਸ ਤਰ੍ਹਾਂ ਕੀਤਾ? ਚੌਂਤੀ ਪੈਂਤੀ ਸਾਲ ਦੀ ਉਮਰ ਵਿੱਚ ਪਿਤਾ ਜੀ ਦੇ ਕਹੇ ਅਨੁਸਾਰ ਗੁਰੂ ਨਾਨਕ ਸਾਹਿਬ ਜੀ ਨੇ ਹੱਟੀ ਦੀ ਤਿਆਰ ਕੀਤੀ। ਇਸ ਇਲਾਕੇ ਵਿੱਚ ਸਭ ਤੋਂ ਵੱਡਾ ਕਸਬਾ ਚੂਹੜਕਾਨਾ ਸੀ, ਜਿੱਥੋਂ ਸੌਦਾ ਲਿਆਂਦਾ ਜਾਂਦਾ ਸੀ। ਵਿਚਾਰ ਗੋਸ਼ਟੀਆਂ ਕਰਕੇ ਗੁਰੂ ਸਾਹਿਬ ਜੀ ਦੀ ਸਭ ਨਾਲ ਜਾਣ ਪਛਾਣ ਦੂਰ ਦੁਰਾਡੇ ਤੱਕ ਪਹੁੰਚ ਚੁੱਕੀ ਸੀ। ਇੱਥੇ ਵੀ ਵਿਦਵਾਨ ਮੰਡਲੀ ਨਾਲ ਵਿਚਾਰ ਚਰਚਾ ਹੋਈ ਤੇ ਨਾਲ ਆਪਣੇ ਵੱਲੋਂ ਗੁਰਦੇਵ ਜੀ ਨੇ ਲੰਗਰ ਵੀ ਛਕਾਇਆ। ਬਿਨਾਂ ਜਾਤ ਬਰਾਦਰੀ ਦੇ ਸਭ ਨੇ ਇਕੱਠਿਆਂ ਬੈਠ ਲੰਗਰ ਛਕਿਆ। ਗੁਰੂ ਸਾਹਿਬ ਜੀ ਨੇ ਸੁਭਾਅ ਅਨੁਸਾਰ ਕਈ ਲੋੜਵੰਦਾਂ ਦੀ ਸਹਾਇਤਾ ਵੀ ਕੀਤੀ। ਗੁਰੂ ਸਾਹਿਬ ਜੀ ਤਾਂ ਇੱਕ ਮਿਸ਼ਨ ਲਈ ਕੰਮ ਕਰ ਰਹੇ ਸਨ, ਇੱਕ ਨਵਾਂ ਸਮਾਜ ਸਿਰਜ ਰਹੇ ਸਨ, ਭਾਈਚਾਰਕ ਸਾਂਝ ਨੂੰ ਪੱਕਿਆਂ ਕਰ ਰਹੇ ਸਨ, ਆਪਸੀ ਖਿੱਚੋਤਾਣ ਨੂੰ ਖਤਮ ਕਰਾਉਣ ਦਾ ਯਤਨ ਕਰ ਰਹੇ ਸਨ। ਪਰ ਪਿਤਾ ਜੀ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸਨ। ਉਹ ਆਪਣੇ ਪੁੱਤਰ ਨੂੰ ਕਾਰੋਬਾਰੀ ਦੇਖਣਾ ਚਾਹੁੰਦੇ ਸਨ। ਸਮਾਜ ਦੇ ਕਿਹੜੇ-ਕਿਹੜੇ ਮੁੱਦੇ ਗੁਰੂ ਸਾਹਿਬ ਜੀ ਸਾਹਮਣੇ ਆਏ? ਗੁਰੂ ਸਾਹਿਬ ਜੀ ਦੇ ਸਾਹਮਣੇ ਰਾਜਨੀਤਿਕ, ਧਾਰਮਿਕ, ਸਮਾਜਿਕ, ਆਰਥਿਕ, ਇਸਤਰੀ ਜਾਤੀ ਦੇ ਜਾਤ-ਪਾਤ ਮੁੱਦੇ ਆਏ। ਬਾਬੇ ਨੇ ਧਿਆਨ ਨਾਲ ਦੇਖਿਆ ਕਿ ਸਮਾਜ ਨੂੰ ਕਈ ਭਿਆਨਕ ਬਿਮਾਰੀਆਂ ਨੇ ਘੇਰਿਆ ਹੋਇਆ ਹੈ। ਸੁਲਤਾਨਪੁਰ ਲੋਧੀ ਨੂੰ ਕਿਸ ਨੇ ਵਸਾਇਆ ਸੀ? ਕਪੂਰਥਲਾ ਰਾਜ ਵਿੱਚ ਸਫੇਦ ਵੇਈਂ ਨਦੀ ਦੇ ਕਿਨਾਰੇ ਇੱਕ ਨਗਰ ਜੋ ਕਪੂਰਥਲਾ ਤੋਂ ਸੋਲਾਂ ਮੀਲ ਦੂਰ ਦੱਖਣ ਪਾਸੇ ਹੈ। ਗਿਆਰ੍ਹਵੀਂ ਸਦੀ ਵਿੱਚ ਮਹਿਮੂਦ ਗਜ਼ਨਵੀ ਦੇ ਫੌਜਦਾਰ ਸੁਲਤਾਨਪੁਰ ਖਾਂ ਲੋਧੀ ਨੇ ਇਹ ਨਗਰ ਵਸਾਇਆ ਸੀ। ਗੁਰੂ ਸਾਹਿਬ ਜੀ ਸੁਲਤਾਨਪੁਰ ਕਦੋਂ ਆਏ ਸਨ? ਪੰਦਰਾਂ ਸੌ ਚਾਰ ਈਸਵੀ ਨੂੰ ਗੁਰੂ ਸਾਹਿਬ ਲਗਭਗ ਸਾਢੇ ਪੈਂਤੀ ਕੁ ਸਾਲ ਦੀ ਉਮਰ ਵਿੱਚ ਸੁਲਤਾਨਪੁਰ ਆਏ ਸਨ। ਗੁਰੂ ਸਾਹਿਬ ਜੀ ਦੇ ਬੱਚਿਆਂ ਦਾ ਜਨਮ ਕਦੋਂ ਅਤੇ ਕਿੱਥੇ? ਸਿੱਖ ਇਤਿਹਾਸ ਅਨੁਸਾਰ ਬਾਬਾ ਸ੍ਰੀ ਚੰਦ ਦਾ ਜਨਮ ਭਾਦਰੋਂ ਸੁਦੀ ਨੌ ਸੰਮਤ ਪੰਦਰਾਂ ਸੌ ਇਕਵੰਜਾ ਭਾਵ ਅਗਸਤ ਚੌਦਾਂ ਚੁਰਾਨਵੇਂ ਈਸਵੀ ਨੂੰ ਹੋਇਆ, ਜਦ ਕਿ ਬਾਬਾ ਲਖਮੀ ਦਾਸ ਦਾ ਜਨਮ ਫੱਗਣ ਸੰਮਤ ਪੰਦਰਾਂ ਸੌ ਤਰਵੰਜਾ ਭਾਵ ਮਾਰਚ ਚੌਦਾਂ ਸੌ ਸਤਾਨਵੇਂ ਨੂੰ ਹੋਇਆ।
ਮੋਦੀਖਾਨਾ ਤੋਂ ਕੀ ਭਾਵ ਹੈ? ਮੋਦੀਖਾਨਾ ਦਾ ਅਰਥ ਹੈ ਉਹ ਘਰ ਜਿੱਥੇ ਰਸਦ ਆਦਿ ਸੰਭਾਲੀ ਜਾਂਦੀ ਹੈ। ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਕਿਸਾਨ ਲੋਕ ਸਰਕਾਰੀ ਮਾਮਲਾ ਆਮ ਤੌਰ 'ਤੇ ਜਿਣਸ ਵਿੱਚ ਦਿਆ ਕਰਦੇ ਸਨ। ਸਰਕਾਰੀ ਮੁਲਾਜ਼ਮਾਂ ਨੂੰ ਆਮ ਤੌਰ 'ਤੇ ਤਨਖਾਹ ਦਾ ਬਹੁਤ ਹਿੱਸਾ ਇਸੇ ਵਿੱਚੋਂ ਹੀ ਮਿਲਦਾ ਸੀ। ਕਿਸਾਨਾਂ ਕੋਲੋਂ ਜਿਣਸ ਲੈਣੀ, ਅਗਾਂਹ ਮੁਲਾਜ਼ਮਾਂ ਨੂੰ ਤਨਖਾਹ ਦੇਣੀ ਬਹੁਤ ਵੱਡੀ ਜ਼ਿੰਮੇਵਾਰੀ ਸੀ। ਜਿਹੜੀ ਜਿਣਸ ਵੱਧ ਜਾਂਦੀ ਸੀ, ਉਸ ਨੂੰ ਵੇਚ ਕੇ ਪੈਸਾ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਇਆ ਜਾਂਦਾ ਸੀ। ਇਸ ਵੱਡੀ ਜ਼ਿੰਮੇਵਾਰੀ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਬਹੁਤ ਖੂਬਸੂਰਤੀ ਨਾਲ ਨਿਭਾਇਆ। ਇਹ ਕੁਝ ਗੁਰਸਿੱਖੀ ਦੇ ਸੰਬੰਧੀ ਪ੍ਰਸ਼ਨ ਸਨ, ਜਿਨ੍ਹਾਂ ਦੇ ਅਸੀਂ ਤੁਹਾਨੂੰ ਜਵਾਬ ਦਿੱਤੇ ਹਨ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।